ਜਿਵੇਂ ਇੱਕ ਮਰਾਸੀ ਸੁਪਨੇ ਦੇ ਵਿੱਚ, ਗੁਰੂ ਪਿਆਰਿਓ, ਇੱਕ ਬਲਦਾਂ ਦੀ ਜੋੜੀ ਲੈ ਕੇ ਨਾ ਮੰਡੀ ਤੇ ਵੇਚਣ ਚਲਿਆ ਗਿਆ। ਆ ਜਿਵੇਂ ਡੱਬਵਾਲੀ ਮੰਡੀ ਲੱਗਦੀ ਹੈ ਇੱਥੇ ਨੇੜੇ ਪਸ਼ੂਆਂ ਦੀ। ਉਹਨੂੰ ਸੁਪਨੇ ਦੇ ਵਿੱਚ ਜੋੜੀ ਮਿਲੀ ਬਲਦਾਂ ਦੀ, ਵੇਚਣ ਚਲਿਆ ਗਿਆ। ਲਿਜਾ ਕੇ ਬੰਨ੍ਹਤੀ ਉੱਥੇ ਦਰਖਤ ਨਾਲ। ਬਹੁਤ ਸਾਰੇ ਗਾਹਕ ਆਉਂਦੇ ਆ। ਹਾਂ ਬਈ ਮੀਰ, ਵੇਚਣੀ ਆ? ਹਾਂ ਹਾਂ, ਵੇਚਣ ਵਾਸਤੇ ਹੀ ਲਿਆਂਦੇ ਆ। ਬੋਲ ਕਿੰਨੇ ਪੈਸੇ? ਕਹਿੰਦਾ, 1500 ਦਊਂਗਾ। 1500 ਦੇ ਬਲਦ? ਤੈਨੂੰ 1000 ਦੇ ਦਿੰਨੇ ਆ। ਕਹਿੰਦਾ, ਨਹੀਂ, ਮੈਂ ਨਹੀਂ 1000 ਲੈਣਾ। ਕਈ ਗਾਹਕ ਆਏ, ਕੋਈ 1000, ਕੋਈ 1100, ਕੋਈ 1200, ਏਦਾਂ ਕਹਿ ਕੇ ਜਾਂਦੇ ਰਹੇ। ਹੁਣ ਇਹਨੂੰ ਪਹਿਲੀ ਵਾਰ ਬਲਦ ਮਿਲੇ ਸੀ ਵੇਚਣ ਵਾਸਤੇ, ਪਹਿਲੀ ਵਾਰ ਮੰਡੀ 'ਚ ਗਿਆ ਸੀ, ਘਬਰਾ ਗਿਆ। ਵਪਾਰੀ ਬੜੇ ਧੀਰਜ ਵਾਲੇ ਹੁੰਦੇ ਆ। ਜਿਹੜਾ ਕੋਈ ਆਖੇ 1100 ਲੈ ਲਾ, ਕੋਈ ਕਹੇ 1000 ਲੈ ਲਾ। ਅਖੀਰ ਇਹ ਗਾਹਕ ਆਇਆ ਤੇ ਇਹ ਅੱਕ ਗਿਆ ਵੇਚਦਾ ਵੇਚਦਾ, ਕੋਈ ਲੈ ਕੇ ਨਾ ਜਾਵੇ, ਪੈਸੇ ਨਾ ਦੇਵੇ। ਇਹ ਗਾਹਕ ਆਇਆ, ਕਹਿੰਦਾ, 1300 ਲੈਣਾ ਹੈ? ਕਹਿੰਦਾ, ਨਹੀਂ ਲੈਣਾ ਯਾਰ। ਜਦੋਂ ਉਹਨੇ ਕਿਹਾ ਨਹੀਂ ਲੈਣਾ ਯਾਰ, ਸਿਰ ਹਿਲਾਇਆ ਤੇ ਅੱਖਾਂ ਖੁੱਲ੍ਹ ਗਈਆਂ, ਜਾਗ ਪਿਆ। ਜਦ ਜਾਗਿਆ ਤੇ ਘਰੇ ਮੰਜੇ ਤੇ ਪਿਆ। ਕਹੋ ਸਤਨਾਮ ਸ੍ਰੀ। ਫਿਰ ਅੱਖਾਂ ਮੀਚ ਕਹਿੰਦਾ, ਚੱਲ ਪਰਮਾ ਕੋਈ ਨਹੀਂ, 500 ਹੀ ਦੇ ਜਾ। ਕਹੋ ਸਤਨਾਮ ਸ੍ਰੀ। ਹੁਣ ਕੌਣ ਦੇਵੇ? ਨਾ ਉੱਥੇ ਬਲਦ ਹੈ, ਨਾ ਮੰਡੀ ਹੈ, ਨਾ ਵਪਾਰੀ ਹੈ। ਇਸੇ ਤਰ੍ਹਾਂ ਹੀ ਧੰਨ ਗੁਰੂ ਅਰਜਨ